ਜਲੰਧਰ ਲੋਕ ਸਭਾ ਹਲਕਾ ਦੇ ਵਿੱਚ ਵਿਵਾਦ ਦਿਨੋਂ ਦਿਨ ਵਧਦਾ ਜਾ ਰਿਹਾ। ਇਸ ਲੋਕ ਸਭਾ ਹਲਕੇ ਦੇ ਵਿੱਚ ਜਿੱਥੇ ਚਰਨਜੀਤ ਸਿੰਘ ਚੰਨੀ ਨੂੰ ਕਾਂਗਰਸ ਵੱਲੋਂ ਉਤਾਰਿਆ ਗਿਆ, ਚਰਨਜੀਤ ਸਿੰਘ ਚੰਨੀ ਬੜੀ ਤੀਵਰਤਾ ਦੇ ਨਾਲ, ਬੜੀ ਤੇਜ਼ੀ ਦੇ ਨਾਲ ਇਸ ਹਲਕੇ ਦੇ ਵਿਧਾਨ ਸਭਾ ਹਲਕਿਆਂ ਦੇ ਵਿੱਚ ਫਿਰਦੇ ਨਜ਼ਰ ਆ ਰਹੇ ਨੇ। ਲੰਘੇ ਕੱਲ ਆਦਮਪੁਰ ਸਨ, ਅੱਜ ਕਹਿੰਦੇ ਜਲੰਧਰ ਦੇ ਵੱਖ-ਵੱਖ ਇਲਾਕੇ, ਜਲੰਧਰ ਸ਼ਹਿਰੀ ਦੇ ਵੱਖ-ਵੱਖ ਇਲਾਕੇ ਜਿਹੜੇ ਨੇ ਉਹ ਗਾਉਣਗੇ। ਔਰ ਇਸੇ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਚਰਨਜੀਤ ਸਿੰਘ ਚੰਨੀ ਲੰਘੇ ਕੱਲ ਵਿਕਰਮਜੀਤ ਚੌਧਰੀ ਬਾਰੇ ਵੀ ਬੋਲਦੇ ਸੁਣਾਈ ਦਿੱਤੇ ਨੇ। ਲੰਘੇ ਕੱਲ ਆਦਮਪੁਰ ਹੁੰਦੇ ਨੇ ਔਰ ਉੱਥੇ ਚੌਧਰੀ ਪਰਿਵਾਰ ਦੇ ਵੱਲੋਂ ਖੜੀ ਕੀਤੀ ਕੰਟਰੋਵਰਸੀ ਸਾਹਮਣੇ ਲਿਆਂਦੀ ਜਾਂਦੀ ਹੈ। ਦਰਅਸਲ ਇਹਨਾਂ ਦੋਵਾਂ ਦੇ ਵਿਚਲੀ ਟਸਲ ਜਿਹੜੀ ਆ ਉਹ ਬਹੁਤ ਦਿਨਾਂ ਤੋਂ ਸਾਹਮਣੇ ਪੇਸ਼ ਆ ਰਹੀ ਸੀ ਔਰ ਲਗਾਤਾਰ ਇਹ ਚਰਚਾਵਾਂ ਚੱਲ ਰਹੀਆਂ ਸੀ ਕਿ ਚੌਧਰੀ ਪਰਿਵਾਰ, ਖਾਸ ਕਰਕੇ ਵਿਕਰਮਜੀਤ ਚੌਧਰੀ, ਚਰਨਜੀਤ ਸਿੰਘ ਚੰਨੀ ਦੇ ਉੱਤੇ ਨਿਸ਼ਾਨੇ ਸਾਧ ਰਹੇ ਨੇ। ਆਪਣੇ ਨਿਸ਼ਾਨੇ ਦੇ ਵਿੱਚ ਪਹਿਲਾਂ ਤਾਂ ਵਿਕਰਮਜੀਤ ਚੌਧਰੀ ਨੇ ਸਾਫ਼ ਕਿਹਾ ਕਿ ਚਰਨਜੀਤ ਸਿੰਘ ਚੰਨੀ ਆਪ ਹਾਰੇ ਹੋਏ ਲੀਡਰ ਨੇ, ਆਪ ਵਿਧਾਨ ਸਭਾ ਦੇ ਵਿੱਚ ਦੋ ਹਲਕਿਆਂ ਤੋਂ ਹਾਰ ਚੁੱਕੇ ਨੇ, ਉਹਨਾਂ ਨੂੰ ਕਿਉਂ ਲਗਾਇਆ ਗਿਆ ਇੱਥੋਂ ਉਮੀਦਵਾਰ, ਜਦਕਿ ਦਾਅਵੇਦਾਰੀ ਜਿਹੜੀ ਆ ਚੌਧਰੀ ਪਰਿਵਾਰ ਦੀ ਬਣਦੀ ਸੀ। ਚੌਧਰੀ ਪਰਿਵਾਰ ਦੇ ਪਰਿਵਾਰ ਦਾ ਇਤਿਹਾਸ ਹੈਗਾ, ਚੌਧਰੀ ਪਰਿਵਾਰ ਦੇ ਪੁਰਖਿਆਂ ਦਾ ਇਤਿਹਾਸ ਹੈਗਾ, ਚੌਧਰੀ ਪਰਿਵਾਰ ਇਸ ਸੀਟ ਦੇ ਉੱਤੇ ਕਾਬਜ਼ ਰਿਹਾ। ਖੈਰ ਜ਼ਰੂਰ ਰਿਹਾ, 2014 ਤੋਂ ਬਾਅਦ ਲਗਾਤਾਰ ਚੌਧਰੀ ਪਰਿਵਾਰ ਦੋ ਵਾਰ ਜਿੱਤਿਆ ਆ ਔਰ ਜਦੋਂ 2024 ਦੀਆਂ ਹੁਣ ਚੋਣਾਂ ਆਈਆਂ ਨੇ ਤੇ ਚੌਧਰੀ ਪਰਿਵਾਰ ਜ਼ਾਹਿਰ ਤੌਰ ਦੇ ਉੱਤੇ ਆਪਣੀ ਦਾਅਵੇਦਾਰੀ ਠੋਕ ਰਿਹਾ। ਪਰ ਇਸ ਤੋਂ ਪਹਿਲਾਂ ਇਹ ਨਾ ਭੁੱਲੀਏ ਕਿ ਜ਼ਿਮਨੀ ਚੋਣ ਦੇ ਵਿੱਚ ਚੌਧਰੀ ਪਰਿਵਾਰ ਹਾਰ ਚੁੱਕਿਆ ਸੀ, ਚੌਧਰੀ ਪਰਿਵਾਰ ਨੂੰ ਹਾਰ ਦਾ ਸਾਹਮਣਾ ਕਰਨਾ ਪੈਂਦਾ ਹੈ ਔਰ ਉਸ ਤੋਂ ਬਾਅਦ ਹੁਣ ਲੀਡਰਸ਼ਿਪ ਨੇ ਚਰਨਜੀਤ ਸਿੰਘ ਚੰਨੀ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਨ ਦਾ ਫੈਸਲਾ ਕੀਤਾ। ਉਸ ਤੋਂ ਬਾਅਦ ਵਿਕਰਮਜੀਤ ਚੌਧਰੀ ਜਿਹੜੇ ਨੇ ਉਹਨਾਂ ਦੇ ਬਿਆਨ ਹੌਲੀ-ਹੌਲੀ ਕਰਦੇ ਹੋਰ ਤਿੱਖੇ ਨਜ਼ਰ ਆਉਣ ਲੱਗ ਗਏ ਨੇ, ਸੁਣਾਈ ਦੇਣ ਲੱਗ ਗਏ ਨੇ। ਵਿਕਰਮਜੀਤ ਚੌਧਰੀ ਦੇ ਅੰਦਰ ਮੱਚੀ ਤਰਥੱਲੀ ਸਾਫ਼ ਬਿਆਨ ਕਰ ਰਹੀ ਹੈ ਕਿ ਉਹਨਾਂ ਦਾ ਗੁੱਸਾ ਇਸ ਵੇਲੇ ਅਪਰੰਪਾਰ ਹੋਇਆ ਪਿਆ। ਉਹਨਾਂ ਦਾ ਗੁੱਸਾ ਫਿਲਹਾਲ ਚਰਨਜੀਤ ਸਿੰਘ ਚੰਨੀ ਦੀ ਉਮੀਦਵਾਰੀ ਦੇ ਉੱਤੇ ਹੈਗਾ। ਹਾਲਾਂਕਿ ਉਹਨਾਂ ਨੇ ਆਪਣੀ ਕੁਰਸੀ ਨਹੀਂ ਛੱਡੀ, ਅਜੇ ਤੱਕ ਫਿਲੌਰ ਤੋਂ ਵਿਧਾਇਕ ਨੇ ਕਾਂਗਰਸ ਦੇ, ਪਰ ਉਹਨਾਂ ਦੇ ਮਾਤਾ ਜੀ ਕਰਮਜੀਤ ਚੌਧਰੀ ਭਾਜਪਾ 'ਚ ਸ਼ਾਮਿਲ ਹੋ ਚੁੱਕੇ ਨੇ, ਜਿਸ ਤੋਂ ਸਾਫ਼ ਜ਼ਾਹਿਰ ਹੁੰਦਾ ਕਿ ਹੁਣ ਇਹ ਵੀ ਉਸੇ ਨੀਤੀ ਦੇ ਉੱਤੇ ਆ ਗਏ ਨੇ ਜਿਸ ਨੀਤੀ ਦੇ ਉੱਤੇ ਪਰਨੀਤ ਕੌਰ ਤੇ ਕੈਪਟਨ ਅਮਰਿੰਦਰ ਸਿੰਘ ਹੁਣ ਤੱਕ ਸਿਆਸਤ ਕਰਦੇ ਆਏ ਨੇ। ਹਾਲਾਂਕਿ ਹੁਣ ਉਹ ਇੱਕੋ ਪਾਰਟੀ ਦੇ ਵਿੱਚ ਹੋ ਗਏ ਨੇ, ਜਾਂ ਫਿਰ ਹੋਰ ਵਧੀਆ ਐਗਜ਼ਾਮਪਲ ਦੇ ਦਈਏ, ਲੀਡਰ ਆਪੋਜੀਸ਼ਨ ਪ੍ਰਤਾਪ ਬਾਜਵਾ ਤੇ ਉਹਨਾਂ ਦੇ ਭਰਾ ਫਤਿਹ ਜੰਗ ਬਾਜਵਾ ਦੋਵੇਂ ਵੱਖ-ਵੱਖ ਪਾਰਟੀਆਂ ਦੇ ਵਿੱਚ ਤੇ ਝੰਡੇ ਦੋਵਾਂ ਪਾਰਟੀਆਂ ਦੇ ਘਰਾਂ ਦੇ ਉੱਤੇ ਝੂਲਦੇ ਨੇ। ਗੱਲ ਕਰੀਏ ਸੁਨੀਲ ਕੁਮਾਰ ਜਾਖੜ ਦੀ ਤੇ ਉਹਨਾਂ ਦੇ ਭਤੀਜੇ ਦੀ, ਹਾਲਾਤ ਉਸੇ ਤਰ੍ਹਾਂ ਦੇ ਨੇ। ਸੁਨੀਲ ਕੁਮਾਰ ਜਾਖੜ ਤੇ ਸੰਦੀਪ ਜਾਖੜ, ਫਤਿਹ ਜੰਗ ਬਾਜਵਾ, ਪ੍ਰਤਾਪ ਬਾਜਵਾ, ਉਹੀ ਹਾਲਾਤ ਹੁਣ ਕਾਂਗਰਸ ਪਾਰਟੀ ਜਲੰਧਰ ਹਲਕੇ ਦੇ ਵਿੱਚ ਹੋ ਗਏ ਨੇ, ਜਿੱਥੇ ਇੱਕ ਪਾਸੇ ਕਾਂਗਰਸ ਦੀ ਸੀਟ, ਕਾਂਗਰਸ ਦੇ ਐਮਐਲਏ ਦੀ ਸੀਟ ਫਿਲੌਰ ਦੀ, ਔਰ ਦੂਜੇ ਪਾਸੇ ਭਾਜਪਾ ਦੇ ਵਿੱਚ ਮਾਤਾ ਜੀ ਦੀ ਸ਼ਮੂਲੀਅਤ ਆਪਣੇ ਆਪ 'ਚ ਸਵਾਲ ਖੜੇ ਕਰ ਰਹੀ ਹੈ। ਪਰ ਹੁਣ ਉੱਥੇ ਆਉਂਦੇ ਆ ਜਿਹੜੇ ਬਿਆਨ, ਜਿਹੜੇ ਸਵਾਲ ਵਿਕਰਮਜੀਤ ਚੌਧਰੀ ਨੇ ਚੁੱਕੇ ਸੀ। ਉਹਨਾਂ ਨੇ ਸਾਫ਼ ਕਿਹਾ ਕਿ ਜੇ ਚਰਨਜੀਤ ਸਿੰਘ ਚੰਨੀ ਨੂੰ ਐਂ ਲੱਗਦਾ ਕਿ ਮੇਰੀ ਧੌਣ ਦੇ ਵਿੱਚ ਸਰੀਆ ਤੇ ਫਿਰ ਆ ਕੇ ਉਹ ਸਰੀਆ ਕੱਢ ਦੇਣ। ਉਸ ਦਾ ਜਵਾਬ ਚਰਨਜੀਤ ਸਿੰਘ ਚੰਨੀ ਦਿੰਦੇ ਆਏ ਨੇ। ਉਸ ਗੱਲ ਦਾ ਜਵਾਬ ਚਰਨਜੀਤ ਸਿੰਘ ਚੰਨੀ ਨੇ ਦਿੱਤਾ ਹੈ। ਕਿਹਦੀ ਧੌਣ 'ਚ ਸਰੀਆ ਹੈ ਤੇ ਕਿਹਨੇ ਕੱਢਣਾ ਆ, ਉਸ ਗੱਲ ਦਾ ਜਵਾਬ ਚਰਨਜੀਤ ਸਿੰਘ ਚੰਨੀ ਦੇ ਰਹੇ ਨੇ। ਆਖਿਰ ਕੀ ਕੁਝ ਬੋਲੇ ਨੇ, ਆਓ ਸੁਣ ਲੈਂਦੇ ਹਾਂ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਚਾਹੁੰਦਾ ਕਿ ਪੰਜਾਬ ਦੇ ਵਿੱਚ ਅੱਜ ਫਾਈਨੈਂਸ਼ੀਅਲ ਐਮਰਜੈਂਸੀ ਵਾਲੇ ਹਾਲਾਤ ਹੈ ਸਰਕਾਰ ਦੇ।
ਬਹੁਤ ਸਾਰੇ ਮੁਲਾਜ਼ਮਾਂ ਨੂੰ ਤਨਖਾਹ ਨਹੀਂ ਮਿਲੀ ਅਜੇ ਤੱਕ। ਖਾਸ ਤੌਰ ਤੇ ਪੁਲਿਸ ਵਾਲੇ, ਜ਼ਿਆਦਾਤਰ ਜਿਹੜੇ ਪੁਲਿਸ ਮੁਲਾਜ਼ਮ ਹੈ, ਅੱਜ 23 ਤਰੀਕ ਹੋ ਗਈ ਹੈ, ਅੱਜ ਤੱਕ ਤਨਖਾਹ ਨਹੀਂ ਮਿਲੀ। ਹੈਲਥ ਡਿਪਾਰਟਮੈਂਟ ਦੇ ਬਹੁਤ ਕਰਮਚਾਰੀਆਂ ਨੂੰ ਅਜੇ ਤੱਕ ਤਨਖਾਹ ਨਹੀਂ ਮਿਲੀ। ਜਿਹੜੀ ਸਰਕਾਰ ਕਹਿੰਦੀ ਹੈ ਕਿ ਸਾਡਾ ਖਜ਼ਾਨਾ ਭਰਿਆ ਹੋਇਆ, ਅੱਗੇ ਕਦੇ ਨਹੀਂ ਹੋਇਆ ਕਿ ਪਹਿਲੀ ਤਰੀਕ ਨੂੰ ਮੁਲਾਜ਼ਮਾਂ ਨੂੰ ਤਨਖਾਹ ਨਾ ਮਿਲੇ, ਪਰ ਇਹ ਸਰਕਾਰ ਦੇ ਵਿੱਚ 23 ਤਰੀਕ ਤੱਕ ਤਨਖਾਹ ਨਹੀਂ ਮਿਲੀ। ਮੈਂ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਇਹ ਬਿਲਕੁਲ ਅੰਦਰੋਂ ਖੋਖਲੇ ਹੋਏ ਹੋਏ ਹੈ। ਲੋਨ ਲੈ ਲੈ ਕੇ ਸਰਕਾਰ ਚਲਾਈ ਹੈ ਤੇ 80,000 ਕਰੋੜ ਦਾ ਲੋਨ 2 ਸਾਲਾਂ ਦੇ ਵਿੱਚ ਲੈ ਚੁੱਕੇ ਹੈ ਤੇ ਪੰਜਾਬ ਨੂੰ ਕਰਜ਼ਈ ਤਾਂ ਬਣਾ ਹੀ ਰਹੇ ਹੈ, ਲੇਕਿਨ ਅੱਜ ਅਰਥ ਵਿਵਸਥਾ ਇੰਨੀ ਡਾਵਾਂਡੋਲ ਹੋ ਗਈ ਹੈ ਕਿ ਲੋਕ ਸਾਡੇ ਕਰਮਚਾਰੀਆਂ ਦੀ ਤਨਖਾਹ ਨਹੀਂ ਮਿਲ ਰਹੀ, ਉਹਨਾਂ ਦੇ ਘਰਾਂ ਦੇ ਜਿਹੜੇ ਕੰਮ ਹੈ ਉਹ ਚੱਲਣੇ ਔਖੇ ਹੋਏ ਵੇ ਆ।
ਜੋ ਹਾਲਾਤ ਅੱਜ ਕੱਲ੍ਹ ਹੋਏ ਆ ਵੀ ਸਵੇਰੇ ਸ਼ਾਮ ਵਾਲੇ, ਉਹਦੇ 'ਚ ਤੁਹਾਡਾ ਕੀ?
ਦੇਖੋ, ਰਾਜਨੀਤੀ ਤਾਂ ਉੱਥੇ ਖੜੀ ਹੈ, ਲੇਕਿਨ ਰਾਜਨੀਤਿਕ ਲੋਕ ਜਿਹੜੇ ਹੈਗੇ ਹੈ ਉਹਨਾਂ ਦਾ ਕੋਈ ਮਿਆਰ ਨਹੀਂ ਰਿਹਾ। ਬਹੁਤ ਸਾਰਿਆਂ ਦਾ, ਉਹਨਾਂ ਦਾ ਸਵੇਰੇ, ਦੁਪਹਿਰੇ, ਸ਼ਾਮ ਦਾ ਰੇਟ ਹੋ ਗਿਆ। ਸਵੇਰ ਨੂੰ ਕੋਈ ਰੇਟ ਲਾ ਕੇ ਹੱਕ ਲੈ ਜਾਂਦਾ, ਸ਼ਾਮ ਨੂੰ ਦੂਸਰਾ ਹੱਕ ਲੈ ਜਾਂਦਾ, ਉਹ ਤਕਾਲਾਂ ਨੂੰ ਕੋਈ ਹੋਰ ਹੱਕ ਲੈ ਜਾਂਦਾ। ਇਹਨਾਂ ਲੋਕਾਂ ਨੇ ਸਾਡੇ ਸਮਾਜ ਨੂੰ, ਸਾਡੇ ਸੱਭਿਆਚਾਰ ਨੂੰ ਗੰਧਲਾ ਕਰਨਾ ਸ਼ੁਰੂ ਕਰ ਦਿੱਤਾ ਹੈ, ਕਿਉਂਕਿ ਤੁਸੀਂ ਦੇਖੋ ਕਿ ਰਿੰਕੂ ਕਾਂਗਰਸ 'ਚ ਸੀਗਾ, ਉੱਥੋਂ ਆਮ ਆਦਮੀ ਪਾਰਟੀ ਚਲੇ ਗਿਆ, ਆਮ ਆਦਮੀ ਪਾਰਟੀ ਨੇ ਐਮਪੀ ਬਣਾਇਆ, ਅਗਲੀ ਟਿਕਟ ਵੀ ਦੇਤੀ, ਉਹ ਟਿਕਟ ਬਈ ਪਾ ਕੇ ਜੇਬ 'ਚ ਚੱਲਦਾ ਰਿਹਾ। ਇਸੇ ਤਰ੍ਹਾਂ ਟੀਨੂ ਹੈ, ਪਹਿਲਾਂ ਬੀਐਸਪੀ 'ਚ ਸੀਗਾ, ਫਿਰ ਆਪਣੀ ਪਾਰਟੀ ਬਣਾ ਲਈ, ਫਿਰ ਅਕਾਲੀ ਦਲ ਤੋਂ 2 ਵਾਰ ਐਮਐਲਏ ਬਣਿਆ। ਐਂ ਲੱਗਦਾ ਸੀ ਵੀ ਇਹ ਸਕਾ ਪੁੱਤ ਹੈ ਪ੍ਰਕਾਸ਼ ਸਿੰਘ ਬਾਦਲ ਦਾ, ਲੇਕਿਨ ਅੱਜ ਜਦ ਛੱਡਿਆ ਉਹਨਾਂ ਨੂੰ ਤਾਂ ਪਤਾ ਵੀ ਨਹੀਂ ਲੱਗਿਆ। ਅਗਲੀ ਰਾਤ ਨੂੰ ਸਵੇਰੇ ਹੀ ਪਤਾ ਲੱਗਿਆ ਕਿ ਜੀ ਟੀਨੂ ਬਦਲ ਗਿਆ। ਇਹ ਮੌਸਮ ਵਾਂਗੂ ਬਦਲ ਰਹੇ ਹੈ ਤੇ ਜਿਹੜਾ ਵਰਕਰ ਹੈ ਉਹ ਉਸੇ ਤਰ੍ਹਾਂ ਖੜਾ ਹੈ ਆਪਣੀ ਆਪਣੀ ਪਾਰਟੀ 'ਚ। ਤੁਸੀਂ ਇਹ ਦੇਖ ਲਓ ਵੀ ਟੀਨੂ ਹੋ ਗਿਆ, ਚਾਹੇ ਰਿੰਕੂ ਹੋ ਗਿਆ, ਚਾਹੇ ਕੋਈ ਹੋਰ ਹੈ, ਇਹਨਾਂ ਦੀਆਂ ਜਿਹੜੀ ਜਿਹੜੀ ਪਾਰਟੀਆਂ 'ਚ ਗਏ ਨਾ, ਉਹਨਾਂ ਦੇ ਵਰਕਰ ਦਾ ਬਾਹਰ ਬੈਠਣ ਵਾਲਾ ਕੁੱਤਾ ਵੀ ਇਹਨਾਂ ਦੇ ਨਾਲ ਨਹੀਂ ਗਿਆ। ਕੋਈ ਇਹਨਾਂ ਦੀ ਕਦਰ ਨਹੀਂ ਰਹੀ। ਇਹਨਾਂ ਨੇ ਸਮਾਜ ਨੂੰ, ਸਮਾਜ ਦੇ ਵਿੱਚ ਸੱਭਿਆਚਾਰ ਨੂੰ ਗੰਧਲਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਲੋਕ ਇਹਨਾਂ ਨੂੰ, ਦਲ ਬਦਲੂਆਂ ਨੂੰ ਬਹੁਤ ਬੁਰੀ ਤਰ੍ਹਾਂ ਸਬਕ ਸਿਖਾਉਣਗੇ। ਜਿੱਥੇ ਜਾਂਦੇ ਕੋਈ ਇਕੱਠ ਨਹੀਂ ਹੁੰਦਾ, ਕੋਈ ਆਉਂਦਾ ਨਹੀਂ। ਜਿਸ ਤਰ੍ਹਾਂ ਛੇਕ ਦਿੱਤਾ ਹੁੰਦਾ ਕੋਈ ਬੰਦਾ ਕਿਸੇ ਸਮਾਜ ਵਿੱਚੋਂ, ਇਸ ਤਰ੍ਹਾਂ ਇਹ ਛੇਕ ਦਿੱਤੇ ਗਏ ਆ। ਜਿਹੜਾ ਮੇਰਾ ਇਹ ਦਲ ਬਦਲੂ ਲੋਕ ਵਿਰੋਧ ਕਰਦੇ, ਚਾਹੇ ਉਹ ਕੋਈ ਵੀ ਹੈ, ਮੈਂ ਉਨਾ ਹੀ ਤਕੜਾ ਹੋ ਰਿਹਾ।
ਉਹ ਕਹਿੰਦੇ ਧੌਣ ਚ ਕੀਲਾ ਕਹਿੰਦੇ ਕੱਢ ਕੇ ਦਿਖਾ ਦੇਣ ਫਿਰ।
ਧੰਨਵਾਦ। ਮੈਂ ਨਹੀਂ ਕੱਢਣਾ ਵੀਰੇ, ਤੇਰਾ ਲੋਕਾਂ ਨੇ ਕੱਢ ਦੇਣਾ।
Subscribe to One India channel and never miss an update.